ਪੂਰੇ ਹੋ ਗਏ ਹੈ ਸਰਕਾਰ ਕੋ ਕੀ ਕਹਿਣਾ ਚਾਹੇਂਗੇ ਅੱਜ 16 ਮਾਰਚ 2024 ਅੱਜ ਦੇ ਦਿਨ ਲੋਕਾਂ ਨੇ ਜੋ 117 ਚੋਂ 92 ਸੀਟਾਂ ਦਾ ਬਹੁਤ ਵੱਡਾ ਫਤਵਾ ਦਿੱਤਾ ਸੀ ਉਮੀਦਾਂ ਤੇ ਇੱਕ ਰੰਗਲੇ ਪੰਜਾਬ ਦੀ ਸੋਚ ਨੂੰ ਦਿਲ ਚ ਲੈ ਕੇ ਸਾਡੇ ਤੇ ਜ਼ਿੰਮੇਵਾਰੀ ਪਾਈ ਸੀ ਸੋ ਅੱਜ ਦੇ ਦਿਨ ਸੌਚੁਕ ਸਮਾਗਮ ਹੋਇਆ ਸੀ ਆਮ ਤੌਰ ਤੇ ਸੌਂਚਕ ਸਮਾਗਮ ਰਾਜਪਵਨਚ ਜਕਸ ਸਟੇਡੀਅਮ ਚ ਹੁੰਦੇ ਸੀ ਪਰ ਅਸੀਂ 16 ਮਾਰਚ 2022 ਨੂੰ ਸੌਂਚਕ ਸਮਾਗਮ ਖੜਕੜ ਕਲਾਮ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਪਿੰਡ ਵਿੱਚ ਕੀਤਾ ਸੀ ਉਹਨਾਂ ਦੀ ਸੋਚ ਨੂੰ ਲੈ ਕੇ ਜਾਂ ਉਹਨਾਂ ਦੀ ਸੋਚ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਕਰ ਕਰ ਪਹੁੰਚਾਉਣ ਲਈ ਸਾਨੂੰ ਬਹੁਤ ਪ੍ਰੇਰਨਾਤਾਂ ਕਿ ਮਿਲਦੀ ਰਹੇ ਸੋ ਅੱਜ ਗੁਰਦੁਆਰਾ ਸ੍ਰੀ ਹਮਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਇਆ ਅਦਾਸ ਕੀਤੀ ਹੈ ਕਿ ਪੰਜਾਬ ترقی ਕਰੇ ਅਰੇ ਪੰਜਾਬ ਨੰਬਰ 1 ਸੁਭਾ ਬਣੇ ਤੰਦਰੁਸਤੀਆਂ ਤੇ ਭਾਈਚਾਰਾ ਬਣਿਆ ਰਹੇ ਪ੍ਰਣਾਣ ਨਾਲ ਪ੍ਰਮਾਤਮਾ ਅੱਗੇ ਇਹ ਵੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਨੂੰ ਨਿਭਾਉਣ ਦਾ ਬਲ ਬਖਸ਼ੇ ਇਸ ਤੋਂ ਬਾਅਦ ਮੈਂ ਖੜਕੜਕਲਾਂ ਜਾ ਰਿਹਾ ਹਾਂ ਉੱਥੇ ਮੈਂ ਸਾਠ ਟਿਕੂਗਾ ਤੇ ਦੇਸ਼ ਇਲੈਕਸ਼ਨਾਂ 'ਚ ਜਾ ਰਿਹਾ ਹੈ ਸ਼ਾਇਦ ਅੱਜ ਇਲੈਕਸ਼ਨ ਕੋਡ ਲੱਗ ਸਕਦਾ ਸੋ ਉਹਦੇ ਵਾਸਤੇ ਵੀ ਲੋਕਾਂ ਨੂੰ ਮੈਂ ਪੰਜਾਬ ਦੀ ਜਨਤਾ ਨੂੰ ਇਹ ਹੀ ਬੇਨਤੀ ਕਰੂੰਗਾ ਕਿ ਸ਼ਾਂਤੀਪੂਰਵਕ ਸੂਣੋ ਸਭ ਦੀ ਗੱਲੋ ਮੰਨ ਦੀ ਤੇ ਆਪਣਾ ਸ਼ਹੀਦਾਂ ਨੇ ਆਪਣੇ ਜਵਾਨੀਆਂ ਜਿਹੜੀਆਂ ਦੇਸ਼ ਦੇ ਨਾਲ ਲਾ ਕੇ 23 ਸਾਲ ਦੀ 22 ਸਾਲ ਦੀ 19-19 ਸਾਲ ਦੀ ਉਮਰ 'ਚ ਫਾਂਸੀਆਂ ਦੇ ਰਸੇ ਚੁੰਮ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ ਇਸ ਵੋਟਰ ਕਾਰਡ ਦੀ ਇਹਿਮਿਆਤ ਬਹੁਤ ਜ਼ਿਆਦਾ ਸੋ ਇਹਨੂੰ ਅਜਾਈਨਾ ਕੋਇਆਓ ਜੇ ਉਹਨੂੰ ਛੁੱਟੀ ਤਾਂ ਦੇਣਾ ਸਮਝਿਓ ਵੋਟ ਵੀ ਜ਼ਰੂਰ ਪਹੁੰਚਾਓ ਪਰ ਆਪਣੀ ਮਰਜ਼ੀ ਮੁਤਾਬਕ ਜਿੱਥੇ ਦਿਲ ਕਰਦਾ ਡੈਮੋਕ੍ਰੇਸੀ ਚ ਉਹਨਾਂ ਦਾ ਹੱਕ ਹੈ ਉਹਨੂੰ ਜ਼ਰੂਰ ਇਸਤੇਮਾਲ ਕਰ ਸਰ ਆਮ ਆਦੀ ਪਾਰਟੀ ਦੀ ਕਿੰਨੀ ਤਿਆਰੀ ਹੈ ਲੇਖਕ ਨੂੰ ਲੈ ਕੇ ਸਾਡੀ ਆਮ ਆਦਮੀ ਪਾਰਟੀ ਦਾ ਕੰਮਾਂ ਦੇ ਨਾਂ ਤੇ ਵੋਟ ਮੰਗੂਗੀ ਹਮ ਨਾਮ ਕੀ ਨਹੀਂ ਹਮ ਕੰਮ ਕੀ ਰਾਜਨੀਤੀ ਕਰਦੇ ਹਾਂ ਮੁਹੱਲਾ ਕਲੀਨਿਕ 823 42992 ਨੌਕਰੀਆਂ ਸਰਕਾਰੀ ਇੰਡਸਟਰੀ ਆ ਰਹੀ ਹੈ 65000 ਕਰੋੜ ਤੋਂ ਉੱਪਰ ਦਾ ਨਿਵੇਸ਼ ਹੋ ਚੁੱਕਾ ਹੈ ਵੱਡੇ ਵੱਡੇ ਜਿਹੜੇ ਬਿਜ਼ਨਸ ਟਾਈਕਨ ਨੇ ਇਥੇ ਆ ਰਹੇ ਨੇ ਤੇ ਸਕੂਲ ਆਫ ਐਮਿਨੈਂਸ ਬਣ ਗਏ ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਣ ਲੱਗ ਗਈਆਂ ਬਿਜਲੀ ਦਾ ਬਿੱਲ 90% ਪਹਿਲੀ ਗਾਰੰਟੀ ਅਸੀਂ ਕੀਤੀ ਸੀ तीर्थ ਯਾਤਰਾ ਬਜ਼ੁਰਗਾਂ ਲਈ ਕੀਤੀ ہوئی ਹੈ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਸ ਤਰ੍ਹਾਂ ਜਿਵੇਂ ਰਾਸ਼ਨ ਦਾ ਜਿਹੜਾ ਘਰ ਘਰ ਪਹੁੰਚ ਰਿਹਾ ਹੈ ਨਾਲ ਨਾਲ ਸਰਕਾਰ ਤੁਹਾਡੇ ਦਵਾਰ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਜਾ ਕੇ ਕੰਮ ਕਰ ਰਹੇ ਨੇ ਕੱਸੀਆਂ ਚ ਖਾਲਿਆਂ ਚ ਰਜਵਾਹਾਂ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ ਉਹਨਾਂ ਚ ਪਾਣੀ ਆ ਗਿਆ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਵੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ ਸੋ ਕੰਮ ਕਰਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ ਪਰ ਮਹਿਜ 2 ਸਾਲਾਂ ਚ ਸੋ ਸਾਨੂੰ ਮੀਂਹ ਦੇ ਕੇ ਲੋਕ ਕੰਮਾਂ ਤੇ ਮੋਰ ਲਾਉਣ ਸਰ 13 0 ਦੀ ਜਿੱਤ ਦਾ ਬਾਬਾ ਹੈਗਾ ਬਿਲਕੁਲ ਹੈਗਾ ਜੀ ਕੰਮਾਂ ਤੇ ਆ ਜੀ ਅਸੀਂ ਕੋਈ ਨਫਰਤ ਦੀ ਜਾਂ ਕੋਈ ਧਰਮ ਦੀ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਵੀ ਹੈ ਇੱਥੇ ਵੀ ਹੈ ਤੇ ਜਿੱਥੇ ਵੀ ਅਸੀਂ ਜਾਣੇ ਆ ਅਸੀਂ ਇਹ ਕਹਿੰਦੇ ਆ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ ਜੇ ਕੋਈ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ ਉਹਨਾਂ ਨੇ ਤਾਂ ਸਿਰਫ ਨਫਰਤ ਦੀ ਰਾਣੀ ਦੀ ਕੀਤੀ ਐ ਸੋ 13 0 ਦਾ ਜਿਹੜਾ ਨਾਰਾ ਵਰਕਰ ਆ ਰਹੇ ਪੰਜਾਬ ਬਣੂਗਾ ਹੀਰੋ ਸਰ ਲੱਗ ਰਿਹਾ ਹੈ ਇਲੈਕਸ਼ਨ ਹੋਗੀ ਆਪਣੇ ਕੰਮ ਕਾਜ ਨੂੰ ਲੈ ਕੇ ਇਲੈਕਸ਼ਨ ਹੋਗੀ ਕੀ ਲੱਗ ਰਿਹਾ ਹੈ ਇੱਕ ਵਾਰ ਨਹੀਂ ਦੇਖੋ ਇਲੈਕਸ਼ਨ ਕਮਿਸ਼ਨ ਕੋਲ ਸ਼ਕਤੀਆਂ ਨੇ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਪੰਜਾਬ ਚੋਣਾਂ ਚ ਗੜਬੜੀ ਵੱਡੇ ਪੱਧਰ ਤੇ ਕਦੇ ਕੋਈ ਹਿੰਸਕ ਜਾਂ ਕੋਈ ਇਦਾਂ ਹੋਈ ਨਹੀਂ ਕਿਉਂਕਿ ਸਾਡਾ ਸੋਸ਼ਲ ਪਾਈਚਾਰਾ ਬਹੁਤ ਵਧੀਆ ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਾਂਗਾ ਕਿ ਕਰਾਂਗਾ ਕਿ ਸ਼ਾਂਤੀਪੂਰਵਕ ਕਿਸੇ ਰਕਾਰ ਮੂਰੇ ਜਾ ਕੇ ਕੋਈ ਜਜ਼ਬਾਤੀ ਹੋ ਕੇ ਲਲਕਾਰਾ ਮਾਰਨਾ ਜਾਂ ਕੋਈ ਹੋਰ ਇਨ ਚੀਜ਼ਾਂ ਤੋਂ ਗੁਰਾ ਜਿਹੜਾ ਗੁਰੇਜ਼ ਕਰਨਾ ਚਾਹੀਦਾ ਜੀ ਜੀਨੂੰ ਮੰਨ ਕਰਦਾ ਰੈਲੀਾਂ 'ਚ ਤਵਾ ਮੈਂ ਹਰੇਕ ਦੀ ਚੱਲ ਜਾਓ ਪਰ ਜੀਨੂੰ ਮੰਨ ਕਰਦਾਂ ਨਾ ਵੋਟ ਫਿਰ ਮਨੋ ਸੈਟੀਸਫੈਕਸ਼ਨ ਖੋਂਦੀ ਹੈ ਤੁਸੀਂ 2 ਸਾਲ ਦੇ ਕੰਮ ਕਾਜ ਤੋਂ ਲੈ ਕੇ ਮਨੋ ਸੈਟੀਸਫੈਕਸ਼ਨ ਇਹ ਅੱਜ ਪ੍ਰਮਾਤਮਾ ਅਗੇ ਅਰਦਾਸ ਕੀਤੀ ਹੈ ਕਿ ਜੋ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਜੋ 2 ਸਾਲ ਨਿਭਾਉਣ ਦਾ ਬਲ ਬਖਸ਼ਿਆ ਐ ਐਸੇ ਤਰ੍ਹਾਂ ਪ੍ਰਮਾਤਮਾ ਸਿਰ ਯਾਤ੍ਰਕ ਠੀਕ ਹੈ ਸਰ ਥੈਂਕ ਯੂ